ਹਾਂਜੀ ਬੇਟਾ, ਕੀ ਹੋਇਆ ਸੀ ਤੇਰੇ ਨਾਲ ਸਾਰਾ ਅੱਜ?
ਮੈਂ ਨਾ ਆਪਣੀ ਆਈਬੀਟੀ ਇੰਸਟੀਚਿਊਟ ਤੋਂ ਪੜ੍ਹ ਕਲਾਸਿਸ ਲੈ ਕੇ ਵਾਪਸ ਆ ਰਹੀ ਸੀ ਬਾਰਾਂ ਵਜੇ ਦੇ ਕਰੀਬ, ਤੇ ਮੈਂ ਜਦੋਂ ਬੌਨ ਕੈਫੇਟੇਰੀਆ ਦੇ ਕੋਲ ਆਈ ਨਾ, ਤੇ ਦੋ ਮੁੰਡੇ ਮੇਰੇ ਮਗਰ ਸੀਗੇ। ਉਹਨਾਂ ਨੇ ਮੇਰੀ ਪਾਕਟ 'ਚੋਂ ਫੋਨ ਕੱਢ ਲਿਆ। ਜਦੋਂ ਉਹਨਾਂ ਨੇ ਫੋਨ ਕੱਢਿਆ ਨਾ ਮੇਰਾ, ਤੇ ਮੈਂ ਉਹਨਾਂ ਮਗਰ ਐਕਟਿਵਾ ਆਪਣੀ ਲਾ ਲਈ, ਠੀਕ ਹੈ। ਜਦੋਂ ਮੈਂ ਆਪਣੀ ਐਕਟਿਵਾ ਮਗਰ ਲਾਈ ਨਾ, ਇਹ ਇੱਧਰ ਨੂੰ ਮੋੜਨ ਲੱਗੇ ਨਾ ਜਦੋਂ ਗੋਬਿੰਦ ਨਗਰੀ ਵਾਲੇ ਚੌਂਕ ਤੋਂ, ਤੇ ਮੈਂ ਉਹਨਾਂ ਦੇ ਵਿੱਚ ਐਕਟਿਵਾ ਮਾਰੀ ਬੜੀ ਤੇਜ਼ ਤਾਂ ਕਿ ਥੱਲੇ ਡਿੱਗ ਜਾਣ। ਉਹ ਥੱਲੇ ਡਿੱਗਣ ਦੀ ਬਜਾਏ ਨਾ ਦੁਬਾਰਾ ਉੱਠ ਕੇ ਦੁਬਾਰਾ ਅੱਗੇ ਨੂੰ ਚੱਲ ਗਏ। ਮੈਂ ਫਟਾਫਟ ਆਪਣੀ ਐਕਟਿਵਾ ਤੋਂ ਉਤਰੀ, ਮੈਂ ਜਾ ਕੇ ਇਸ਼ਾਰਾ ਕੀਤਾ ਅੱਗੇ ਗੱਡੀ ਵਾਲੇ ਨੂੰ ਕਿ ਮਤਲਬ ਉਹ ਇਸ ਤਰੀਕੇ ਨਾਲ ਉਹਨਾਂ ਨੇ ਮੇਰਾ ਫੋਨ ਲੈ ਲਿਆ। ਫਿਰ ਉਹਨਾਂ ਨੇ ਗੱਡੀ ਤੋਂ ਬਾਹਰ ਨਿਕਲ ਕੇ ਉਹਨਾਂ ਨੂੰ ਮਾਰਿਆ ਤੇ ਮੇਰਾ ਫੋਨ ਉਹਨਾਂ ਨੇ ਉਹਨਾਂ ਤੋਂ ਲੈ ਲਿਆ।
ਕਿੰਨੀ ਦੂਰ ਤੁਸੀਂ ਉਹਨਾਂ ਦੇ ਪਿੱਛਾ ਕੀਤਾ?
ਮੈਂ ਘੱਟੋ ਘੱਟ ਮੈਂ ਗੋਬਿੰਦ ਮਤਲਬ ਬੋਨ ਕੈਫੇਟੇਰੀਆ ਤੋਂ ਇੱਧਰ ਤੱਕ ਮੈਂ ਜਦੋਂ ਆਈ ਹਾਂ ਨਾ, ਪੂਰਾ ਰੂਟ ਮੈਂ ਉਹਨਾਂ ਦਾ ਪਿੱਛਾ ਕੀਤਾ। ਉਹ ਬਹੁਤ ਫਾਸਟ ਸੀਗੇ।
ਯਾਨੀ ਕਿਲੋ ਡੇਢ ਕਿਲੋਮੀਟਰ ਤੁਸੀਂ ਉਹਨਾਂ ਆਖਰ ਉਹਨਾਂ ਨੂੰ ਘੇਰ ਲਿਆ?
ਹਾਂਜੀ। ਹਾਂਜੀ।
ਫੋਨ ਮਿਲ ਗਿਆ ਤੁਹਾਡਾ?
ਫੋਨ ਮੇਰੇ ਕੋਲ ਹੈ।
ਹੁਣ ਕੀ ਤੁਸੀਂ ਚਾਹੁੰਦੇ ਕੀ ਹੋ? ਪੁਲਿਸ ਤੋਂ ਕੀ ਕਾਰਵਾਈ ਚਾਹੁੰਦੇ ਹੋ?
ਜੋ ਮੇਰਾ ਨੁਕਸਾਨ ਹੈ, ਮੈਂ ਬਸ ਉਹੀ ਆਪਣਾ ਭਰਪਾਈ ਕਰਵਾਉਣਾ ਚਾਹੁੰਦੀ ਹਾਂ।
ਉਹਨਾਂ ਦਾ ਪਿੱਛਾ ਕਰ ਰਹੀ ਸੀ, ਤੈਨੂੰ ਡਰ ਨਹੀਂ ਲੱਗਾ ਵੀ ਉਹ ਇੱਕ ਬਦਮਾਸ਼ ਕਿਸਮ ਦੇ, ਨਸ਼ੇੜੀ ਕਿਸਮ ਦੇ?
ਹਾਂਜੀ ਹਾਂਜੀ ਮੈਨੂੰ ਡਰ ਲੱਗ ਰਿਹਾ ਸੀ। ਨਾਲੇ ਅੱਗੋਂ ਬਹੁਤ ਜ਼ਿਆਦਾ ਗ- ਮਤਲਬ ਵਹੀਕਲਸ ਵਗੈਰਾ ਵੀ ਅੱਗੋਂ ਆ ਰਹੇ ਸੀਗੇ, ਪਰ ਮੈਂ ਪੂਰੀ ਹਿੰਮਤ ਕਰਕੇ ਮੈਂ ਉਹਨਾਂ ਕੋਲ ਗਈ ਕਿ ਹਾਂ ਵੀ ਮੈਨੂੰ ਲੈਣਾ। ਮੈਨੂੰ ਇਹ ਸੀ ਮੈਂ ਕਿਸੇ ਦੀ ਹੈਲਪ ਲਵਾਂ, ਕਿਸੇ ਨੂੰ ਕਹਾਂ ਕਿ ਉਹ ਮੇਰਾ ਫੋਨ ਲੈ ਕੇ ਚੱਲ ਗਏ। ਜਦੋਂ ਉਹ ਇੱਥੋਂ ਮੋੜਨ ਲੱਗੇ, ਮੈਨੂੰ ਇਹ ਸੀਗਾ ਕਿ ਬਸ ਮੈਂ ਉਹਨਾਂ ਦੇ ਵਿੱਚ ਆਪਣੀ ਐਕਟਿਵਾ ਮਾਰਾਂ ਤਾਂ ਕਿ ਉਹ ਥੱਲੇ ਡਿੱਗ ਜਾਣ ਤੇ ਮੈਂ ਵੀ ਭਾਵੇਂ ਡਿੱਗੂੰ, ਉਹ ਵੀ ਡਿੱਗਣ, ਤੇ ਬਸ ਮੇਰਾ ਫੋਨ ਮੈਨੂੰ ਮਿਲ ਜਾਏ ਕਿਸੇ ਵੀ ਤਰੀਕੇ ਨਾਲ। ਤਾਂ ਹੀ ਮੈਂ ਉਹਨਾਂ ਦਾ ਪਿੱਛਾ ਕੀਤਾ ਸੀ।
ਰੋਜ਼ ਫਿਰੋਜ਼ਪੁਰ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ, ਤੁਸੀਂ ਯੰਗ ਹੋ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਸ ਇਹੋ ਜਿਹੇ ਜਿਹੜੇ ਵੀ ਲੋਕ ਨੇ, ਜਿਹੜੇ ਚੋਰੀਆਂ ਕਰਦੇ ਨੇ, ਬਸ ਉਹਨਾਂ ਨੂੰ ਤੁਸੀਂ ਅੰਦਰ ਜੇਲ੍ਹ 'ਚ ਪਾ ਦਿਓ ਤਾਂ ਕਿ ਕੱਲ੍ਹ ਨੂੰ ਇਸ ਤਰੀਕੇ ਨਾਲ ਨਾ ਕੁਛ ਕਰਨ, ਬਸ।
ਮੇਰਾ ਨਾਮ ਜਸਪਾਲ ਹੈ ਜੀ।
ਕੀ ਗੱਲਬਾਤ ਹੈ, ਕੀ ਘਟਨਾ?
ਇਹ ਇਧਰੋਂ ਬੇਟੀ ਆਈ ਗੁੜੀਆ, ਇੱਥੋਂ ਐ ਮੁੜਨ ਲੱਗੀ ਏ, ਇਹ ਮੋਟਰਸਾਈਕਲ ਦੇ ਮਗਰੋਂ ਖੋਹ ਕੇ ਮੋਬਾਈਲ ਤੇ ਉਹਨਾਂ ਦਾ ਐ ਨੂੰ ਭੱਜੇ ਨੇ ਤੇ ਉਹ ਗੁੜੀਆ ਵਿਚਾਰੀ ਇੱਕੋ ਦਮ ਫੜਾਕ ਕਰਕੇ ਸੜਕ ਤੇ ਡਿੱਗ ਪਈ ਏ। ਅੱਗੇ ਜਾ ਕੇ ਕਾਰ ਦੇ ਵਿੱਚ ਵੱਜੇ ਨੇ ਤੇ ਫੜੀਜ ਗਏ ਨੇ, ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ। ਇਹ ਸਰਕਾਰ ਨੂੰ ਚਾਹੀਦਾ। ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਦੀ ਪਤਾ ਲੱਗਾ?
ਇਹ ਇੱਛੇ ਵਾਲੇ ਪਿੰਡ ਦਾ ਰਹਿਣ ਵਾਲਾ ਕਹਿੰਦਾ।
ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰਾਂ ਵੱਲੋਂ ਇਹ
ਬਹੁਤ ਮਾੜਾ ਕੰਮ ਹੈ ਜੀ ਇਹ। ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ। ਇਹ ਬਹੁਤ ਹੀ ਇਹਨਾਂ ਵਾਸਤੇ ਗਲਤ ਕੰਮ ਹੈ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ, ਇਹਨਾਂ ਤੇ ਸਖਤੀ ਕੀਤੀ ਜਾਵੇ। ਅਗਰ ਉਹ ਪਿੱਛੋਂ ਸਕਾਰਪੀਓ ਗੱਡੀ ਆ ਰਹੀ ਸੀ, ਅਗਰ ਉਹ ਬੇਟੀ ਦੇ ਉੱਤੇ ਚੜ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ। ਉਹ ਬਚ ਗਈ, ਉਹ ਇਸੇ ਕਰਕੇ ਬਚ ਗਈ, ਕਿਸਮਤ ਨਾਲ ਬਚ ਗਈ ਹੈ ਜੀ। ਇੱਕੋ ਦਮ ਭੱਜੇ ਨੇ ਅੱਗੋਂ ਕਾਰ ਦੇ ਵਿੱਚ। ਨਾਲ ਤਾਂ ਭੱਜ ਗਿਆ ਹਾਂ।
ਕੀ ਨਾਮ ਹੈ, ਕੀ ਘਟਨਾ ਵਾਪਰੀ?
ਜੀ, ਮੇਰਾ ਨਾਮ ਗੁਨਗੁਨ ਮੁਕੇਸ਼ ਹੈ ਜੀ, ਮੇਰੀ ਕੁੜੀ ਦਾ ਨਾਮ ਗੁਨਗੁਨ ਹੈ ਜੀ। ਉਹ ਆਈ ਬੀ ਪੜ੍ਹ ਕੇ ਅਕੈਡਮੀ ਤੋਂ ਜੀ। ਆ ਦੋ ਆ ਦੋ ਚੋਰ ਦੋ ਚੋਰ ਮੁਗਲ ਚੋਰ उनके मगर लगे जी। उन्होंने कुड़ी ने बहुत हिम्मत करके इनका पीछा किया जी। करते करते जी कुड़ी आ गई जी दशमेश नगर एल जी शोरूम के सामने। उन्हें कुड़ी ने टक्कर मारी मोटरसाइकिल तो मोटरसाइकिल डिग गया। तो ਕੁੜੀ ਨੇ ਮੋਬਾਈਲ, ਮੁੰਡਾ ਇੱਕ ਪਿੱਛੇ ਕਾਰ ਸੇ ਆ ਰਹੀ ਸੀ, ਉਹਨੇ ਮੁੰਡੇ ਨੇ ਕਹਾ ਉਹਨੂੰ ਫੜ ਕੇ ਔਰ ਕੁੜੀ ਨੂੰ ਮੋਬਾਈਲ ਮੋਬਾਈਲ ਫੜਾਇਆ ਤੇ ਨਾਲ ਫਿਰ ਉਸਕੀ ਸੇਵਾ ਪਾਣੀ ਕੀਤੀ ਚੰਗੀ ਤਰ੍ਹਾਂ ਜੀ। ਦੋ ਬੰਦੇ- ਦੋ ਇਹ ਦੋ ਮੁੰਡੇ ਸੀ ਜੀ, ਇੱਕ ਭੱਜ ਗਿਆ ਜੀ, ਇੱਕ ਫੜਿਆ ਗਿਆ ਜੀ।
ਮੰਗ।
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਸਖਤਾਈ ਕੀਤੀ ਜਾਵੇ ਔਰ ਵੱਧ ਤੋਂ ਵੱਧ ਇਹ ਚੋਰਾਂ ਨੂੰ ਕੋਈ ਕਾਰਵਾਈ ਕੀਤੀ ਜਾਵੇ। ਬਹੁਤ ਮਾੜਾ ਹਾਲ ਹੈ ਜੀ ਫਿਰੋਜ਼ਪੁਰ ਦਾ, ਆਹ ਬਹੁਤ ਗਲਤ ਹੋ ਰਹਾ ਹੈ। ਕੱਲ ਵੀ ਇੱਕ ਮੋਬਾਈਲ ਖੋ ਕੇ ਲੈ ਗਏ ਇੱਥੋਂ ਜੀ।
ਕੱਲ ਵੀ ਗਲੀ ਸਾਡੀ ਗਲੀ
ਹਾਂਜੀ, ਕੱਲ ਵੀ ਸ਼ਾਮੀ ਇੱਕ ਮੋਬਾਈਲ ਖੋ ਕੇ ਲੈ ਗਏ। ਰੋਜ਼ ਰੋਜ਼ ਡੇਲੀ ਦਾ ਕੰਮ ਹੈ ਜੀ ਇਹਨਾਂ ਦਾ। ਆਹੀ ਬੰਦੇ ਛੇਲੇ ਦੇ ਜਿਹੜੇ ਬਾਰ-ਬਾਰ ਚੋਰੀਆਂ ਨੂੰ ਅੰਜਾਮ ਦਿੰਦੇ ਨੇ। ਇਹ ਮੋਬਾਈਲ ਖੋਹਦੇ ਨੇ, ਜਨਾਨੀ ਦੇ ਪਰਸ ਛੀਨਦੇ ਜੀ, ਚੈਨਾ ਛੀਨਦੇ ਜੀ, ਤੇ ਇਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਵੱਧ ਤੋਂ ਵੱਧ ਜਲਦ ਤੋਂ ਜਲਦ ਪਕੜਾ ਜਾਵੇ ਜੀ।